ਜੀ ਆਪਣਾ?
ਮੇਰਾ ਸਰ ਐਡਵੋਕੇਟ ਪਰਮਜੀਤ ਸਿੰਘ ਆ, ਮੈਂ ਬਿਗ ਹਾਰਟ ਸਿਕਿਉਰਿਟੀ ਦਾ ਓਨਰ ਆ ਜੀ। ਤੇ ਇੱਥੇ ਸਾਨੂੰ ਲਾਅ ਗੇਟ ਜਿਹੜਾ ਐਂਟਰਨ ਮੇਨ ਗੇਟ ਨਾ ਪੀਜੀ ਬੈਕ ਸਾਈਡ, ਉੱਥੇ ਸਾਨੂੰ ਸਿਕਿਉਰਿਟੀ ਮਿਲੀ ਗਈ, ਅੱਜ ਤੋਂ ਸਟਾਰਟ ਕੀਤੀ ਗਈ ਹੈ, ਜਿਹੜੀ ਕਿ ਆਪਾਂ ਅੱਜ ਪੂਰੀ ਸਟ੍ਰਿਕਟਲੀ ਨਾਲ ਕਰਾਂਗੇ। ਜਿਹੜੇ ਨਜਾਇਜ਼ ਮੁੰਡੇ ਤੇ ਗੇੜੀਆਂ ਮਾਰਨ ਆਉਂਦੇ ਆ ਜਾਂ ਗਲਤ ਕੰਮ ਕਰਦੇ, ਤੁਹਾਨੂੰ ਪਤਾ ਰਾਤ ਨੂੰ 9-10 ਵਜੇ ਆਉਂਦੇ, ਸਵੇਰ ਦੇ 11-12 ਵਜੇ ਤੱਕ, ਸਵੇਰ ਦੇ 3-4 ਵਜੇ ਤੱਕ ਕੰਮ ਚੱਲਦਾ, ਤੁਹਾਨੂੰ ਪਤਾ ਹਨਾ।
ਹੂੰ ਹੂੰ
ਜਿਹੜੀਆਂ ਕਿ ਜਿਹੜੇ ਅੰਦਰ ਫੈਮਲੀਜ਼ ਰਹਿੰਦੀਆਂ ਕਿ ਕੁੜੀਆਂ ਸਟੂਡੈਂਟ ਆਉਂਦੇ ਆ ਜਾਂ ਮੁੰਡੇ ਪੜ੍ਹਨ ਆਉਂਦੇ ਆ, ਉਹਨਾਂ ਨੂੰ ਦਿੱਕਤ ਪਰੇਸ਼ਾਨੀ ਹੁੰਦੀ ਸੀਗੀ। ਇਸ ਕਰਕੇ ਆਪਾਂ ਗੇਟ ਤੇ ਹੁਣ ਆਪਾਂ ਗੇਟ ਬਿਲਕੁਲ ਬੰਦ ਕਰ- ਕਰ ਦਿੱਤੇ ਜਾਣਗੇ। ਜਿਹੜੇ ਅੰਦਰ ਰਹਿੰਦੇ ਉਹਦੀ ਆਈਡੀ ਚੈੱਕ ਕੀਤੀ ਜਾਊਗੀ, ਉਹੀ ਬੰਦੇ ਅਲਾਊਡ ਕਰਾਂਗੇ। ਜਿਹੜੇ ਨਜਾਇਜ਼ ਆਉਂਦੇ ਉਹਨਾਂ ਦੀ ਐਂਟਰੀ ਸਰ ਬੰਦ ਹੈ।
ਤੇ ਕਿੰਨੇ ਕੁ ਸਰ ਸਿਕਿਉਰਿਟੀ ਦੇ ਨਾਲ ਆਪਣੇ ਹੈਗੇ ਬੰਦੇ ਨਾਲ?
ਇਸ ਟਾਈਮ ਸਰ ਸਟਾਰਟਿੰਗ ਆਪਾਂ ਚਾਰ ਬੰਦਿਆਂ ਤੋਂ ਕੀਤੀ ਆ। ਆਉਣ ਵਾਲੇ ਟਾਈਮ 'ਚ ਸਾਰੇ ਜਿੰਨੇ ਆਲੇ ਦੁਆਲੇ ਗੇਟ ਪਿਛਲੇ ਪਾਸੇ ਵੀ ਆ ਉਹ ਵੀ ਆਪਾਂ ਸਿਕਿਉਰਿਟੀ ਲਾਵਾਂਗੇ ਤੇ ਬੰਦ ਕਰ ਦਿੱਤੇ ਜਾਣਗੇ।
ਹੂੰ ਹੂੰ ਤੇ ਪੀਜੀ ਓਨਰ ਵੀ ਸਰ ਤੁਹਾਨੂੰ ਸਹਿਯੋਗ ਦੇ ਰਹੇ ਸਾਰੇ?
ਬਿਲਕੁਲ ਬਿਲਕੁਲ ਸਰ, ਜਿੰਨੇ ਵੀ ਪੀਜੀ ਦੇ ਓਨਰ ਆ ਉਹਨਾਂ ਦਾ ਆਪਾਂ ਨੰਬਰ ਨੋਟ ਕਰ ਲੈਣੇ ਆ ਠੀਕ ਆ ਜੀ।
ਹੂੰ
ਤੇ ਉਹਨਾਂ ਨੂੰ ਜੇ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ, ਕੋਈ ਕਹਿੰਦਾ ਮੈਂ ਇੱਥੇ ਰੂਮ ਲਿਆ ਹੋਇਆ ਜਾਂ ਨਜਾਇਜ਼ ਰਹਿੰਦੇ ਵੇ ਜਾਂ ਕੋਈ ਧੰਦਾ ਕਰਦੇ ਜਾਂ ਕੁਝ ਵੀ ਕਰਦੇ ਆ, ਉਹਨਾਂ ਦੇ ਓਨਰਸ ਨੂੰ ਪੁੱਛਾਂਗੇ ਠੀਕ ਆ।
ਹੂੰ
ਜਿੰਨਾ ਨਹੀਂ ਹੈਗਾ ਆਪਾਂ ਪੁਲਿਸ ਨੂੰ ਰਿਪੋਰਟ ਕਰਾਂਗੇ।
ਤੇ ਸ਼ਰਾਰਤੀ ਅਨਸਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਆ?
ਸ਼ਰਾਰਤੀ ਅਨਸਰਾਂ ਨੂੰ ਇਹ ਮੈਸੇਜ ਆ ਕਿ ਹੁਣ ਜੋ ਵੀ ਪਹਿਲਾ ਕੰਮ ਹੋਣਾ ਸੀ ਹੋ ਗਿਆ, ਅੱਜ ਤੋਂ ਬਾਅਦ ਪੂਰੀ- ਪੂਰੀ ਸਟਿਕਨੈਸ ਵਰਤਾਂਗੇ, ਪੁਲਿਸ ਸਾਡੇ ਨਾਲ ਆ, ਠੀਕ ਆ ਜੀ। ਬਾਕੀ ਜਿਹੜੇ ਇੱਥੇ ਦੇ ਜਿੰਨੇ ਵੀ ਸਟੂਡੈਂਟ ਰਹਿੰਦੇ ਉਹ ਵੀ ਸਾਡੇ ਨਾਲ ਆ, ਉਹ ਬਹੁਤ ਖੁਸ਼ ਹੋਏ ਆ ਵੀ ਤੁਸੀਂ ਆਹ ਉਪਰਾਲਾ ਕੀਤਾ ਆ ਤੇ ਕੁੜੀਆਂ ਬਹੁਤ ਖੁਸ਼ ਹੈਗੀਆਂ, ਉਹਨਾਂ ਨੂੰ ਸੇਫਟੀ ਆ ਸਰ ਇਸ ਵਾਸਤੇ ਹਨਾ।
ਹੂੰ
ਜਿਹੜੇ ਰਾਤ ਨੂੰ ਦਾਰੂ ਪੀ ਕੇ ਜਾਂ ਨਸ਼ਾ ਕਰਕੇ ਇੱਥੇ ਪੀਜੀਆਂ ਦੇ ਵਿੱਚ ਬਣਦੇ ਆ, ਚੋਰੀਆਂ ਕਰਦੇ ਆ, ਕੁਝ ਵੀ ਕਰਦੇ, ਉਹਨਾਂ ਨੂੰ ਬਹੁਤ ਸੇਫਟੀ ਹੋ ਗਈ ਸਰ ਇਸ ਵਾਰ ਜੀ।
ਠੀਕ ਹੈ thank you ਭਾਜੀ ਕੀ ਨਾਂ ਜੀ ਆਪਣਾ?
ਸਰ ਮੇਰਾ ਨਾਮ ਗੁਰਵਿੰਦਰ ਸਿੰਘ ਹੈ।
ਸਰ ਕੀ ਮਾਮਲਾ ਕੀ ਹੈ ਜਿਹੜਾ ਲਾਅ ਗੇਟ ਦੇ ਵਿੱਚ ਤੁਸੀਂ ਨਾਕਾ ਲਾਇਆ ਜਿਹੜਾ ਇੱਥੇ?
ਸਰ, ਇਹ ਨਾਕਾ ਨਹੀਂ ਲਾਇਆ, ਅਸੀਂ ਸਿਕਿਉਰਿਟੀ ਦਾ ਪ੍ਰੋਵੀਜ਼ਨ ਦਿੱਤਾ ਆ, ਗੇਟਡ ਸਿਕਿਉਰਿਟੀ ਜਿਹੜੀ ਹੈ ਆਪਾਂ ਲਾਅ ਗੇਟ ਨੂੰ ਦੇਣ ਜਾ ਰਹੇ ਹਾਂ, ਕਿਉਂਕਿ ਸਾਡੇ ਇੱਥੇ ਪੀਜੀ ਹੈ। ਸਾਨੂੰ ਅ, ਇਹ ਜਿਹੜੇ ਸਾਰੇ ਬੱਚੇ ਆ ਸਾਡੇ ਬੱਚੇ ਆ, ਅਸੀਂ ਇਹਨਾਂ ਦੀ ਸੇਫਟੀ ਉਹਦੇ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਸਿਕਿਉਰਿਟੀ ਇੱਥੇ ਲਾਈ ਹੈ। ਇਹ ਸਾਡੇ ਬਿਗ ਸਿਕਿਉਰਿਟੀ ਜਿਹੜੇ ਸਾਨੂੰ ਕੋਆਪਰੇਟ ਕਰ ਰਹੇ ਆ ਇਸ ਵੇਲੇ 7 ਤੋਂ ਲੈ ਕੇ ਸਵੇਰੇ 7 ਵਜੇ ਤੱਕ ਜਿਹੜੀ ਹੈਗੀ ਹੈ ਸਿਕਿਉਰਿਟੀ ਲੱਗੇਗੀ। ਹਰ ਬੱਚੇ ਦੀ ਆਈਡੀ ਚੈੱਕ ਹੋਏਗੀ। ਹਰ ਲੋਕਲ ਬੰਦਾ ਅਗਰ ਇਸ ਇੱਥੋਂ ਐਂਟਰੀ ਚਾਹੁੰਦਾ ਹੈ, ਉਹ ਆਪਣੇ ਜਿਸ ਬੰਦੇ ਕੋਲ ਜਾਣਾ ਚਾਹੁੰਦਾ ਹੈ, ਉਹ ਬੰਦਾ ਆ ਕੇ ਆਪਣੀ ਆਈਡੀ ਸ਼ੇਅਰ ਕਰੂਗਾ ਔਰ ਆਪਣੀ ਅ, ਮਤਲਬ ਜੋ ਵੀ ਉਹਦਾ ਕੰਸਰਨ ਹੈਗਾ ਉਹਦੇ ਨਾਮ ਤੇ ਅਸੀਂ ਉਹਨਾਂ ਨੂੰ ਅੰਦਰ ਜਾਣ ਦੇਵਾਂਗੇ, ਅਦਰਵਾਈਜ਼ ਅਸੀਂ ਅੰਦਰ ਨਹੀਂ ਜਾਣ ਦੇਵਾਂਗੇ।
ਸਰ ਕਿੰਨੇ ਦਿਨ ਲੱਗੂਗਾ ਜਿੱਦਾਂ ਮਤਲਬ ਚੈਕਿੰਗ ਜਿਹੜੀ ਹੈ?
ਸਰ ਦੇਖੋ, ਸਾਡੀ ਪਰਮਾਨੈਂਟ ਦੀ ਕੋਸ਼ਿਸ਼ ਹੈ, ਸਾਡੇ ਵੈਲਫੇਅਰ ਵਾਸਤੇ ਜਿਹੜੇ ਸਾਡੇ ਪੀਜੀ ਓਨਰ ਹੈਗੇ ਆ ਉਹ ਸਾਡਾ ਸਹਿਯੋਗ ਕਰ ਰਹੇ ਆ। ਜਦੋਂ ਤੱਕ ਸਾਰੇ ਨਾਲ ਇਕੱਠੇ ਹੋ ਕੇ ਅਸੀਂ ਤੁਰਾਂਗੇ ਤਾਂ ਸਾਰਾ ਕੁਝ ਪੋਜ਼ਿਟਿਵ ਹੋਏਗਾ ਸਰ।
ਤੇ ਸਰ ਪੁਲਿਸ ਵੱਲੋਂ ਕੀ ਸਹਿਯੋਗ ਹੈ ਜੀ ਆਪਾਂ ਨੂੰ?
ਪੁਲਿਸ ਵਾ ਦੇਖੋ ਜੀ, ਅਸੀਂ ਜਦੋਂ ਇਹ ਸ਼ੁਰੂ ਹੋਣਾ ਸੀਗਾ, ਪੁਲਿਸ ਨੂੰ ਆਪਾਂ ਫੋਨ ਕੀਤਾ, ਪੁਲਿਸ ਦੀ ਟੀਮ ਆਈ ਹੈ, ਉਹ ਆਪਣੇ ਨੰਬਰ ਐਕਸਚੇਂਜ ਕਰ ਗਈ ਹੈ ਕਿ ਕੋਈ ਵੀ ਲੋਕਲ ਬੰਦਾ ਜਾਂ ਕੁਝ ਵੀ ਗਲਤ ਕਰ ਰਿਹਾ ਤੇ ਤੁਸੀਂ ਸਾਨੂੰ ਉਸੇ ਵੇਲੇ ਕਾਲ ਕਰਨੀ ਹੈ, ਉਸੇ ਵੇਲੇ ਇੱਥੇ ਪਹੁੰਚਣਗੇ। ਔਰ ਉਹ ਇਸ ਚੀਜ਼ ਦਾ ਧੰਨਵਾਦ ਕਰ ਰਹੇ ਕਿ ਤੁਸੀਂ ਆਪ ਅੱਗੇ ਆ ਕੇ ਜਿਹੜਾ ਉਪਰਾਲਾ ਕਰ ਰਹੇ ਹੋ, ਸਾ- ਪੂਰਾ ਸੁਸਾਇਟੀ ਜਿਹੜੀ ਅੱਗੇ ਆ ਕੇ ਉਪਰਾਲਾ ਕਰ ਰਹੀ ਹੈ, ਅਸੀਂ ਸਹਿਯੋਗ ਕਰਾਂਗੇ ਬਰਾਬਰ।
ਤੇ ਕਿਹੜੇ ਕਿਹੜੇ ਸਰ ਬੰਦੇ ਅਲਾਊਡ ਹੈਗੇ ਅੰਦਰ?
ਸਰ, ਇੱਥੇ ਸਟੂਡੈਂਟ ਅਲਾਊਡ ਆ, ਜਾਂ ਜਿਨ੍ਹਾਂ ਦੇ ਇੱਥੇ ਪੀਜੀ ਆ ਉਹ ਅਲਾਊਡ ਆ, ਜਾਂ ਜਿਨ੍ਹਾਂ ਦੇ ਬਿਜ਼ਨਸ ਹੈਗੇ ਆ ਉਹ ਅਲਾਊਡ ਹੈ।
ਹੂੰ
ਜਿਹੜਾ ਬੰਦਾ ਇੱਥੇ ਹੁੱਲੜਬਾਜ਼ੀ ਜਾਂ ਕੁਝ ਕਰਨ ਆ ਰਿਹਾ ਹੈ, ਆਪਾਂ ਉਹਨੂੰ ਅਲਾਉ ਨਹੀਂ ਹੋਣ ਦੇਵਾਂਗੇ। ਇਹ ਸਟ੍ਰਿਕਟਲੀ ਕਿਹਾ ਹੈ। ਇਹ ਸਾਡੇ ਜਿਹੜੇ ਮਾਲਕ ਹੈਗੇ ਆ ਇਸ ਸਿਕਿਉਰਿਟੀ ਦੇ, ਇਹਨਾਂ ਨੂੰ ਆਪਾਂ ਪੂਰਾ ਅ, ਆਪਾਂ ਇਹਨਾਂ ਨੂੰ ਪੂਰਾ ਪੁਸ਼ ਕੀਤਾ ਹੋਇਆ ਕਿ ਬਿਲਕੁਲ ਵੀ ਆਪਾਂ ਐਂਟਰ ਨਹੀਂ ਕਰਨ ਦੇਣਾ। ਬਹੁਤ ਸਾਰੇ ਲੋਕੀ ਦੌੜੇ ਨੇ
ਤੇ ਕਿੰਨੇ ਕਿੰਨੇ ਤੋਂ- ਸਰ ਕਿੰਨੇ ਤੋਂ ਕਿੰਨੇ ਹੈਗਾ ਨਾਲ ਇਹ ਚੱਲੂਗੀ ਇਹ ਸਵੇਰ ਦੇ 7 ਵਜੇ ਤੱਕ?
ਇਹ 7 ਤੋਂ 7। ਹਾਂਜੀ।
ਠੀਕ ਹੈ ਸਰ।